ਤੇ ਆਏ ਹੋ, ਕੀ ਕਹਿਣਾ?
ਅੱਜ ਦੇਖੋ, ਚਿਲਡਰਨ ਡੇ ਔਰ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦਿੰਦਾ। ਔਰ ਅੱਜ R.K ਸੀਨੀਅਰ ਸੈਕੰਡਰੀ ਸਕੂਲ ਦੇ ਜਿਹੜੇ ਸਾਡੇ ਸਰਪ੍ਰਸਤ ਨੇ ਦਿਲਬਾਗ ਜੀ ਨੇ ਅੱਜ ਐਨੂਅਲ ਪ੍ਰੋਗਰਾਮ ਜਿਹੜਾ ਸਕੂਲ ਦਾ ਅੱਜ ਬਹੁਤ ਹੀ ਇੱਕ ਸਿਗਨੀਫੀਕੈਂਟ ਡੇ ਤੇ ਰੱਖਿਆ ਔਰ ਚਿਲਡਰਨ ਡੇ ਦੇ ਉੱਤੇ ਰੱਖਿਆ ਔਰ ਬੜੀ ਖੁਸ਼ੀ ਹੋਈ ਹੈ ਕਿ ਬਹੁਤ ਸੋਹਣੇ ਤਰੀਕੇ ਨਾਲ ਮਿਹਨਤ ਦੇ ਨਾਲ ਇਹ ਸਕੂਲ ਬਣਾਇਆ ਔਰ ਇਹਨਾਂ ਦਾ ਸਾਰਾ ਸਟਾਫ, ਇਹਨਾਂ ਦੇ principal, teacher, non teaching staff ਔਰ ਜਿੰਨੇ ਵੀ ਨੇ, ਬਹੁਤ ਇੱਕ ਭਾਵਨਾ ਦੇ ਨਾਲ ਬੱਚਿਆਂ ਦੀ ਇੱਥੇ ਪਰਵਰਿਸ਼ ਕਰ ਰਹੇ ਨੇ, ਉਹਨਾਂ ਨੂੰ ਚੰਗੀ ਐਜੂਕੇਸ਼ਨ ਦੇ ਰਹੇ ਨੇ। ਉਸ ਤੋਂ ਇਲਾਵਾ ਹਰ ਬਾਕੀ ਦੀਆਂ ਐਕਟੀਵਿਟੀਜ਼, ਚਾਹੇ ਸਪੋਰਟਸ ਨੇ, ਚਾਹੇ ਕਲਚਰਲ ਐਕਟੀਵਿਟੀਜ਼ ਨੇ, ਔਰ ਉਹਦੇ ਵਿੱਚ ਵੀ ਬੱਚਿਆਂ ਨੂੰ ਇਹਨਾਂ ਨੇ ਪੂਰਾ ਨਿਪੁੰਨ ਬਣਾਇਆ ਔਰ ਜਿੱਥੇ ਐਜੂਕੇਸ਼ਨ ਦੇ ਨਾਲ ਨਾਲ ਉਹਨਾਂ ਦੀ ਪਰਸਨੈਲਿਟੀ ਦੀ ਪ੍ਰੋਪਰ ਡਿਵੈਲਪਮੈਂਟ ਜਿਹੜੀ ਉਹ ਕਰ ਰਹੇ ਨੇ। ਔਰ ਮੈਂ ਸਮਝਦਾ ਕਿ ਇਹ ਸਾਡਾ ਇੱਕ ਲੋੜਵੰਦ ਏਰੀਆ, ਇੱਥੇ ਲੋੜਵੰਦ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ ਔਰ ਇੱਥੇ ਇੱਕ ਮਿਆਰੀ ਸਿੱਖਿਆ ਦੇ ਦੇਣਾ ਬਹੁਤ ਵੱਡਾ ਪੁੰਨ ਆ। ਸੋ ਇਹ ਸਕੂਲ ਇੱਕ ਜਿੱਥੇ ਐਜੂਕੇਸ਼ਨ ਦੇ ਰਿਹਾ, ਉੱਥੇ ਇੱਕ ਬਹੁਤ ਵੱਡਾ ਸੋਸ਼ਲ ਔਰ ਇੱਕ ਪੁੰਨ ਦਾ ਕੰਮ ਕਰ ਰਿਹਾ ਕਿ ਇਸ ਏਰੀਏ ਦੇ ਬੱਚਿਆਂ ਨੂੰ ਜਿੱਥੇ ਬਹੁਤ ਜ਼ਿਆਦਾ ਨੀਡ ਸੀਗੀ, ਉੱਥੇ ਇੱਕ ਚੰਗੀ ਮਿਆਰੀ ਐਜੂਕੇਸ਼ਨ ਮਿਲ ਰਹੀ ਹੈ। ਔਰ ਮੈਂ ਸਮਝਦਾ ਕਿ ਜਿਹੜੀ ਵਿੱਦਿਆ ਹੈ ਤੀਸਰਾ ਨੇਤਰ ਹੁੰਦੀ ਹੈ ਔਰ ਇਸ ਐਜੂਕੇਸ਼ਨ ਦੇ ਨਾਲ ਇਸ ਇਲਾਕਿਆਂ ਦੀ, ਇਹਨਾਂ ਪਰਿਵਾਰਾਂ ਦੀ ਜਿਹੜੇ ਬੱਚੇ ਪੜ੍ਹ ਜਾਣਗੇ ਔਰ ਕਿਸੇ ਲੈਵਲ ਤੇ ਪਹੁੰਚ ਜਾਣਗੇ, ਗਰੀਬੀ ਦੂਰ ਹੋਏਗੀ ਔਰ ਇਹ ਸਮਾਜ ਦੀ ਇੱਕ ਚੰਗੀ ਸਿਰਜਣਾ ਦੇ ਵਿੱਚ ਇਹ ਯੋਗਦਾਨ ਪਾਉਣਗੇ। ਸੋ ਮੈਂ ਦਿਲਬਾਗ ਜੀ ਦਾ, ਇਹਨਾਂ ਦੇ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹ ਆਪਣੇ ਬਿਜ਼ਨਸ ਦੇ ਨਾਲ ਨਾਲ ਇਹ ਇਲਾਕੇ ਦੀ ਸੇਵਾ ਵੀ ਕਰ ਰਹੇ ਨੇ ਔਰ ਇੱਕ ਬਹੁਤ ਵਧੀਆ ਇਹਨਾਂ ਨੇ ਚੰਗੇ ਮਿਆਰ ਦਾ ਇੱਕ ਇੱਥੇ ਸਕੂਲ ਬਣਾਇਆ ਔਰ ਅੱਜ ਬਹੁਤ ਸੋਹਣਾ ਐਨੂਅਲ ਫੰਕਸ਼ਨ ਕੀਤਾ। ਔਰ ਬੱਚਿਆਂ ਦੀ ਪਰਫਾਰਮੈਂਸ ਵੇਖ ਕੇ ਪਤਾ ਲੱਗਦਾ ਕਿ ਬੱਚੇ ਚੰਗੇ ਹੱਥਾਂ ਦੇ ਵਿੱਚ, ਜਿਹੜਾ ਸਾਡਾ ਫਿਊਚਰ ਹੈ ਉਹ ਸੇਫ ਹੈ ਔਰ ਚੰਗੇ ਟੀਚਰ ਇਹਨਾਂ ਨੂੰ ਜਿਹੜੀ ਉਹ ਸਿੱਖਿਆ ਦੇ ਰਹੇ। ਸੋ ਮੈਂ ਆਪਣੀ ਤਰਫੋਂ ਅੱਜ ਸਾਰੇ ਪੇਰੈਂਟਸ ਨੂੰ, ਬੱਚਿਆਂ ਨੂੰ, ਟੀਚਰਸ ਨੂੰ, ਪ੍ਰਿੰਸੀਪਲ ਨੂੰ ਔਰ ਸਰਪ੍ਰਸਤ ਨੂੰ ਖਾਸ ਤੌਰ ਤੇ ਲੱਖ ਲੱਖ ਵਧਾਈ ਦਿੰਦਾ। ਧੰਨਵਾਦ।
ਅੱਜ ਸਾਡੇ ਇਲਾਕੇ ਦੇ ਬਹੁਤ ਹੀ ਵਧੀਆ ਸਕੂਲ R.K ਮਾਡਰਨ ਪਬਲਿਕ ਸਕੂਲ ਦੇ ਵਿੱਚ ਚਿਲਡਰਨਸ ਡੇ ਵਾਲੇ ਦਿਨ ਹੀ ਐਨੂਅਲ ਫੰਕਸ਼ਨ ਰੱਖਿਆ ਗਿਆ। ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਗਿਆ ਔਰ ਬੱਚਿਆਂ ਨੇ ਵੀ ਬਹੁਤ ਉਤਸ਼ਾਹ ਦੇ ਨਾਲ ਐਨੂਅਲ ਫੰਕਸ਼ਨ ਦੇ ਵਿੱਚ ਪਾਰਟੀਸਿਪੇਸ਼ਨ ਕੀਤੀ। ਦੇਖੋ, ਚਿਲਡਰਨਸ ਡੇ ਤੇ ਐਨੂਅਲ ਫੰਕਸ਼ਨ ਨੂੰ ਸੇਮ ਡੇ ਰੱਖਣਾ ਪਿੱਛੇ ਮਤਲਬ ਸੋਚ ਹੀ ਬਹੁਤ ਵਧੀਆ ਸੀਗੀ। ਬੱਚਿਆਂ ਨੂੰ ਇਹ ਬੜਾ ਖਾਸ ਇੱਕ ਗਿਫਟ ਦਿੱਤਾ ਗਿਆ ਸਕੂਲ ਵੱਲੋਂ। ਤੇ ਇੱਕ ਚੀਜ਼ ਮੈਂ ਹਮੇਸ਼ਾ ਹੀ ਨੋਟਿਸ ਕੀਤੀ ਹੈ ਸਕੂਲ ਬਾਰੇ ਕਿ ਇਹਨਾਂ ਨੇ ਹਮੇਸ਼ਾ ਹੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਸਪੋਰਟਸ, ਹਰ ਤਰ੍ਹਾਂ ਦੇ ਇਵੈਂਟਸ ਨੂੰ ਬੜੀ ਚੰਗੀ ਤਰ੍ਹਾਂ ਪ੍ਰਮੋਟ ਕੀਤਾ ਔਰ ਬੱਚਿਆਂ ਨੂੰ ਸਾਰਿਆਂ ਦੀ ਹੀ ਟ੍ਰੇਨਿੰਗ ਐਂਡ ਐਜੂਕੇਸ਼ਨ ਇਹ ਹਮੇਸ਼ਾ ਹੀ ਦਿੰਦੇ ਨੇ। ਤੇ ਇਹੋ ਹੀ ਆਸ ਕਰਦੀ ਹਾਂ ਕਿ ਬੱਚੇ ਇੱਥੋਂ ਵਧੀਆ ਤਰੀਕੇ ਦੀ ਐਜੂਕੇਸ਼ਨ ਲੈ ਰਹੇ ਨੇ, ਪੇਰੈਂਟਸ ਸੈਟਿਸਫਾਈਡ ਨੇ ਤੇ ਸਕੂਲ ਇੱਦਾਂ ਹੀ ਤਰੱਕੀ ਕਰੇ ਤੇ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ। Thank you.